Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ ਜਿਸ ਤਰੀਕੇ ਦੇ ਨਾਲ ਕੌਮੀ ਇਨਸਾਫ ਮੋਰਚੇ ਦੀ ਅਗਰ ਗੱਲ ਕੀਤੀ ਜਾਵੇ, ਲਗਾਤਾਰ ਕੌਮੀ ਇਨਸਾਫ ਮੋਰਚੇ ਨੂੰ ਤਗੜਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਵੱਖ-ਵੱਖ ਪ੍ਰੋਗਰਾਮ ਜਿਹੜੇ ਨੇ ਉਹ ਉਲੀਕੇ ਜਾ ਰਹੇ ਨੇ। ਇਸ ਵਕਤ ਸਾਡੇ ਨਾਲ ਸਰਦਾਰ ਪਾਲ ਸਿੰਘ ਫਰਾਂਸ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਫਰਾਂਸ ਸਾਹਿਬ, ਹੁਣ ਕੌਮੀ ਇਨਸਾਫ ਮੋਰਚੇ ਨੂੰ ਤਗੜਾ ਕਰਨ ਦੇ ਲਈ ਜਾਂ ਅੱਗੇ ਕੀ ਕੀ ਚੀਜ਼ਾਂ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਰ ਰਿਹਾ ਆ?
ਕੌਮੀ ਇਨਸਾਫ ਮੋਰਚਾ ਅੱਗੇ ਤਗੜਾ ਜੀ, ਕਮਜ਼ੋਰ ਨਹੀਂਗਾ। ਕਿੰਨੇ ਪ੍ਰੋਗਰਾਮ ਉਲੀਕੇ ਨੇ, ਚਾਹੇ ਉਹ 26 ਜਨਵਰੀ 2023 ਸੀ, ਚਾਹੇ 15 ਅਗਸਤ 2023, ਚਾਹੇ ਅਸੀਂ 7 ਜਨਵਰੀ ਨੂੰ ਇਸ ਸਾਲ ਲਿਖਿਆ, 11 ਨੂੰ ਲਿਖਿਆ, 20 ਦਾ ਪ੍ਰੋਗਰਾਮ ਕੀਤਾ। ਅਸੀਂ ਛੋਟਾ ਜਿਹੀ ਕਾਲ ਦਿੱਤੀ ਕਿ ਅਸੀਂ ਆ ਚੰਡੀਗੜ੍ਹ ਦੇ ਜਿਹੜੇ ਰਸਤੇ ਆ ਉਹ ਟੋਲ ਫ੍ਰੀ ਕਰਨੇ ਆ। ਜੇ ਸਰਕਾਰ ਨਾ ਮੰਨੀ ਤੇ ਅਸੀਂ ਚੰਡੀਗੜ੍ਹ ਦੇ ਰਸਤੇ ਬੰਦ ਕਰਾਂਗੇ ਠੀਕ ਹੈ।
ਜੀ,
ਪਰ ਸੰਗਤ ਦਾ ਦੇਖੋ ਕਿੰਨਾ ਉਤਸ਼ਾਹ, ਕਈਆਂ ਸਾਨੂੰ ਪਤਾ ਨਹੀਂ, ਕਿਸਾਨ ਜਥੇਬੰਦੀਆਂ, ਧਾਰਮਿਕ ਰਾਜਨੀਤਿਕ ਜਥੇਬੰਦੀਆਂ ਨੇ ਵੀ ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ, 20 ਟੋਲ ਪਲਾਜ਼ੇ ਫ੍ਰੀ ਕੀਤੇ ਗਏ। ਇਹ ਇਸ ਕਰਕੇ ਜਿਹੜਾ ਕੌਮੀ ਇਨਸਾਫ ਮੋਰਚਾ ਕਮਜ਼ੋਰ ਨਹੀਂ, ਉੱਦਾਂ ਹੀ ਆ। ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਸਾਨੂੰ ਕੋਈ ਗੱਲ ਨਹੀਂ। ਸੰਗਤ ਦਾ ਸਿਰੜ, ਲੋਕਾਂ ਦਾ ਸਿਰ, ਲੋਕਾਂ ਦਾ ਉਤਸ਼ਾਹ, ਲੋਕਾਂ ਦੀਆਂ ਨਿਗਾਹ ਸਾਡੇ ਵੱਲ ਨੇ। ਉਹਨਾਂ ਨੂੰ ਪਤਾ ਕੌਮੀ ਇਨਸਾਫ ਮੋਰਚਾ ਆਪਣੀਆਂ ਹੱਕੀ ਮੰਗਾਂ ਲਈ ਲੜ ਰਿਹਾ। ਮੈਂ ਲੋਕਾਂ ਨੂੰ ਵਿਸ਼ਵਾਸ ਵੀ ਵਾਰ-ਵਾਰ ਦਵਾਉਣਾ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਤੇ ਉਹਨਾਂ ਦੀ ਟੀਮ ਇਹੋ ਜਿਹੀ ਹੈ ਤਰਾਸ਼ੀ ਹੋਈ, ਇਹ ਪੰਜਾਬ ਦੀ ਤਕਦੀਰ ਬਦਲੇਗੀ। ਜਿਹੜੇ ਪੰਜਾਬ 'ਚ ਸਾਰਾ ਸਿਸਟਮ ਖਰਾਬ ਹੋ ਗਿਆ, ਜਿਹੜੇ ਲੋਕ ਭੱਜਦੇ ਜਾ ਰਹੇ ਮੁਲਕ ਛੱਡ ਕੇ ਇਸ ਪਾਕ ਪਵਿੱਤਰ ਧਰਤੀ ਨੂੰ, ਜਿਹੜੀ ਸ਼ਹੀਦਾਂ ਦੀ, ਗੁਰੂਆਂ ਦੀ, ਪੈਗੰਬਰਾਂ ਦੀ, ਭਗਤਾਂ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ, ਇਹਨੂੰ ਦੁਬਾਰਾ ਅਸੀਂ ਲਿਆਵਾਂਗੇ ਲਾਈਨ ਤੇ। ਪਰ ਓਨਾ ਚਿਰ ਅਸੀਂ ਕੁਛ ਨਹੀਂ, ਅਸੀਂ ਸਾਡਾ ਸਾਰਾ ਇੱਥੇ ਤਾਣ ਲੱਗਾ ਹੋਇਆ ਕਿ ਇਹ ਜਿਹੜੇ ਸਿੰਘ ਇਹ ਬਾਹਰ ਆਉਣ। ਦੇਖੋ ਕਿੱਡੇ ਦੁੱਖ ਦੀ ਗੱਲ ਹੈ ਕਿ ਇਹ ਪੰਜਾਬ ਦੀ ਧਰਤੀ ਤੇ ਸਿੱਖ ਪਾਪੂਲੇਸ਼ਨ ਵਸੋਂ ਹੋਵੇ ਮੈਜੋਰਟੀ 'ਚ, ਤੇ 400 ਵੇਰੀ ਤਕਰੀਬਨ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਚੁੱਕੀ, ਕਿਸੇ ਵਿਦੇਸ਼ ਮੁਲਕ 'ਚ ਨਹੀਂ ਹੋਈ, ਕਿਸੇ ਦੂਈ ਸਟੇਟ 'ਚ ਨਹੀਂ ਹੋਈ। ਕਿੱਡੇ ਸ਼ਰਮ ਦੀ ਗੱਲ ਆ।
ਅੱਛਾ ਫਰਾਂਸ ਸਾਹਿਬ, ਇੱਕ ਚੀਜ਼ ਹੈ, ਪਿਛਲੇ ਸਾਲ 2023 ਦੇ ਵਿੱਚ 26 ਜਨਵਰੀ ਨੂੰ ਤੁਹਾਡੇ ਵੱਲੋਂ ਕਾਲ ਦਿੱਤੀ ਗਈ ਸੀਗੀ, ਕੀ ਐਤਕੀ ਵੀ 26 ਜਨਵਰੀ ਦੇ ਲਈ ਕੋਈ ਕਾਲ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਸਾਡੇ ਤੋਂ ਪਹਿਲਾਂ ਕਿਸਾਨਾਂ ਨੇ ਕਾਲ ਦੇ ਦਿੱਤੀ ਜੀ। ਉਹਨਾਂ ਨੇ 500 ਜ਼ਿਲ੍ਹਿਆਂ ਦੇ ਵਿੱਚ, ਸਾਰਾ ਜਿਹੜਾ ਹਿੰਦੁਸਤਾਨ ਹੈ, 23 ਜ਼ਿਲ੍ਹੇ ਪੰਜਾਬ ਦੇ ਨੇ, ਉਹਨਾਂ ਨੇ ਟਰੈਕਟਰ ਮਾਰਚ ਕਰਨਾ। ਅਸੀਂ ਉਹਨਾਂ ਦਾ ਸਮਰਥਨ ਕਰਦੇ ਕਿਉਂਕਿ ਅਸੀਂ ਤੇ ਕਿਸਾਨ ਕੋਈ ਵੱਖਰੇ ਨਹੀਂ। ਇਸ ਕਰਕੇ ਅਸੀਂ ਜਿਹੜੀ ਇੱਥੇ ਪ੍ਰੋਗਰਾਮ ਕਰਨਾ, ਸਾਡੀਆਂ ਜਿੰਨੀਆਂ ਦਲ ਪੰਥ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਹੋਰ ਸਾਡੇ, ਅਸੀਂ ਇੱਥੇ ਲੋਕਲ ਵਾਂ, ਅਸੀਂ ਇੱਥੇ ਮਾਰਚ ਕਰਨਾ, ਖਾਲਸਾ ਮਾਰਚ।
ਖਾਲਸਾ ਚੇਤਨਾ ਮਾਰਚ, ਖਾਲਸਾ ਰੋਸ ਮਾਰਚ ਕਰਨਾ ਵੀ ਸਾਨੂੰ ਨਿਆਂ ਨਹੀਂ ਮਿਲ ਰਿਹਾ। 26 ਜਨਵਰੀ ਸਾਡੇ ਲਈ ਕਾਹਦੇ ਗਣਤੰਤਰ ਦਿਵਸ ਹੈ ਜੀ। ਸਾਡੇ ਤਿੰਨ ਨੁਮਾਇੰਦੇ ਸਨ, ਗੁਰਦਿਆਲ ਸਿੰਘ ਸੀਗਾ ਜੀ, ਹੁਕਮ ਸਿੰਘ ਹੋਣੀ ਸੀਗੇ ਜੀ। ਉਹਨਾਂ ਨੇ ਇਸ ਸੰਵਿਧਾਨ ਤੇ ਸਾਈਨ ਨਹੀਂ ਕੀਤੇ, ਇਹਨੂੰ ਐਕਸੈਪਟ ਨਹੀਂ ਕੀਤਾ। ਕਾਰਨ ਕੀ ਸੀ ਕਿ ਸਾਨੂੰ ਵੀ ਕੇਸਾਧਾਰੀ ਹਿੰਦੂ ਵਿੱਚ ਲਿਖਿਆ, ਸਾਡੀਆਂ ਵੀ ਉਹ 25 ਧਾਰਾ ਦੇ ਵਿੱਚ ਸਾਨੂੰ ਉਹ ਸਾਡੇ ਆਨੰਦ ਕਾਰਜ ਮੈਕਟ ਉਹ ਸਾਨੂੰ ਕੋਈ ਵੀ ਮਿਲਿਆ ਹੀ ਨਹੀਂ, ਸਾਨੂੰ ਉਹ ਖਿੱਤਾ ਹੀ ਨਹੀਂ ਮਿਲਿਆ ਜੋ ਨਹਿਰੂ ਗਾਂਧੀ ਨੇ ਐਲਾਨ ਕੀਤੇ ਸਨ ਕਿ ਸਿੱਖਾਂ ਨੂੰ ਵੀ ਉੱਤਰੀ ਭਾਰਤ 'ਚ ਇਹੋ ਜਿਹਾ ਖਿੱਤਾ ਦਿੱਤਾ ਜਾਵੇ, ਇਹੋ ਜਗ੍ਹਾ ਦਿੱਤੀ ਜਾਵੇ ਵੀ ਇਹ ਵੀ ਆਜ਼ਾਦੀ ਦਾ ਆਨੰਦ ਮਾਣ।
ਜੀ।
ਆਜ਼ਾਦੀ ਦਾ ਆਨੰਦ ਅਸੀਂ ਕੀ ਮੰਨਣਾ ਸੀ?
ਰਾਣਾ ਸਾਹਿਬ, ਖਾਲਸਾ ਮਾਰਚ ਦੇ ਵਿੱਚ ਰਹੇਗਾ ਕੀ? ਕੀ ਕੋਈ ਰੋਡ ਮੈਪ ਤਿਆਰ ਕੀਤਾ ਗਿਆ ਇਹਦਾ?
ਬਿਲਕੁਲ, ਰੋਡ ਮੈਪ ਨੇੜੇ ਨੇੜੇ 2-3 ਕਿਲੋਮੀਟਰ ਦਾ ਹੋਵੇਗਾ, ਲੰਬਾ ਨਹੀਂ ਹੋਵੇਗਾ, ਕਿ ਅਸੀਂ ਲੰਬਾ ਨਹੀਂ ਕਰਨਾ ਚਾਹੁੰਦੇ। ਅਸੀਂ ਪ੍ਰਸ਼ਾਸਨ ਨੂੰ, ਸੰਗਤ ਨੂੰ, ਲੋਕਾਂ ਨੂੰ, ਨਾਗਰਿਕਾਂ ਨੂੰ, ਰਹਿਣ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਇੱਕ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਬੈਠੇ ਕਿਉਂ ਆ, ਸਾਡੀਆਂ ਕੀ ਮੰਗਾਂ ਨੇ, ਅਸੀਂ ਕਿਉਂ ਇੰਨਾ ਚਿਰ ਬੈਠੇ ਆ। ਇਹ ਅਸੀਂ ਦੱਸਣਾ ਚਾਹੁੰਦੇ ਵੀ ਗੁਰੂ ਗ੍ਰੰਥ ਸਾਹਿਬ ਦਾ ਹੀ ਪ੍ਰਕਾਸ਼ ਕੀਤਾ ਹੋਇਆ, ਸੰਗਤ ਇੱਥੇ ਬੈਠੀ ਕੋਰੇ ਵਿੱਚ, ਠੰਡ ਵਿੱਚ, ਗਰਮੀ ਦੇ ਤਪਸ਼ ਵਿੱਚ ਬੈਠੀ, ਕਾਰਨ ਕੀ ਆ, ਸਾਡੀਆਂ ਕਿਉਂ ਨਹੀਂ ਮੰਗਾਂ ਮੰਨੀਆਂ? ਜੇ ਇੱਕ ਬੰਦਾ ਵਾ, ਉਹ ਛੁੱਟੀ ਤੇ ਆ ਜਾਂਦਾ ਤੇ 2 ਸਾਲਾਂ ਬਾਅਦ ਉਹਦੀ ਗੁੱਡ ਕੰਡਕਟ ਬਣ ਜਾਂਦਾ, ਉਹ ਫਰਲੋ ਮਿਲ ਜਾਂਦੀ, ਦੂਈਆਂ ਮਿਲ ਜਾਂਦੀਆਂ ਛੁੱਟੀਆਂ। ਉਹਦੇ ਲਈ ਸੰਵਿਧਾਨ ਚੇਂਜ ਕੀਤਾ ਜਾਂਦਾ, ਜੇਲ੍ਹ ਮੈਨੂਅਲ ਚੇਂਜ ਕੀਤਾ ਜਾਂਦਾ। ਵੀ ਜਿਹੜੇ ਬੰਦੀ ਸਿੰਘ ਨੇ, ਇਹਨਾਂ ਨੇ ਨਾ ਤਾਂ ਕਿਸੇ ਨੂੰ ਥ੍ਰੈਟ ਦਿੱਤੀ ਹੁਣ ਤੱਕ ਅੰਦਰੋਂ, ਨਾ ਇਹਨਾਂ ਨੂੰ ਕਿਸੇ ਨੇ ਥ੍ਰੈਟ ਦਿੱਤੀ ਵੀ ਬਾਹਰ ਆਏ ਤੁਹਾਨੂੰ ਅਸੀਂ ਮਾਰ ਦੇਣਾ। ਉਹਨਾਂ ਦੀ ਪੈਰੋਲ ਕਿਉਂ ਰੋਕੀ ਜਾ ਰਹੀ ਹੈ?
ਦੂਜੇ ਪਾਸੇ 50 ਦਿਨ ਦੀ ਪੈਰੋਲ ਇੱਕ ਵਾਰ ਫਿਰ ਤੋਂ ਰਾਮ ਰਹੀਮ ਨੂੰ ਮਿਲੀ ਹੈ। ਤੁਸੀਂ ਫਰਲੋ ਦੀ ਗੱਲ ਕਰ ਰਹੇ ਹੋ, ਪੈਰੋਲ ਦੀ ਗੱਲ ਕਰ ਰਹੇ ਹੋ, ਤੇ ਇੱਕ ਮੁੱਦਾ ਇਹ ਵੀ ਬਣਦਾ ਹੈ ਕਿ 50 ਦਿਨ ਦੀ ਪੈਰੋਲ ਜਿਹੜੀ ਇਸ ਵਾਰ ਇੱਕ ਵਾਰ ਫਿਰ ਤੋਂ ਰਾਮ ਰਹੀਮ ਨੂੰ ਮਿਲੀ, ਉਹਦੇ ਉੱਤੇ ਤੁਹਾਡਾ ਕੀ ਕਹਿਣਾ?
ਉਹਦੇ ਦੇਖੋ ਜੀ, ਉਹਨਾਂ ਨੇ ਕੀ ਕੀਤਾ, ਜੇਲ੍ਹ ਮੈਨੂਅਲ ਜਿਹੜਾ ਪੰਜਾਬ ਤੇ ਹਰਿਆਣਾ ਦਾ ਇਕੱਠਾ ਸੀ, ਉਹਨਾਂ ਨੇ 22 ਅਗਸਤ ਨੂੰ, ਜੇ ਮੈਂ ਡੇਟ ਨਾ ਵਿਸਰਦਾ ਹੋਵਾਂ, ਤੇ 2022 ਨੂੰ ਉਹਨਾਂ ਨੇ ਜੇਲ੍ਹ ਮੈਨੂਅਲ ਚੇਂਜ ਕਰ ਲਿਆ।
ਜੀ।
ਪਹਿਲਾਂ ਸੀਗੀ ਕਿ ਜਿਹੜੀ ਪੈਰੋਲ ਮਿਲਦੀ, ਛੁੱਟੀ ਮਿਲਦੀ ਆ, ਤੁਹਾਡਾ ਘਰ ਖਰਾਬ ਹੋਇਆ, ਰਿਪੇਅਰ ਕਰਨਾ, ਐਗਰੀਕਲਚਰ ਤੁਸੀਂ ਫਸਲ ਚੱਕਣੀ ਸਾਲ ਦੀ, ਕਿਉਂਕਿ ਦੋ ਫਸਲਾਂ ਚੱਲਦੀਆਂ ਪੰਜਾਬ ਦੇ ਵਿੱਚ, ਹਾੜੀ ਤੇ ਸਾਉਣੀ, ਉਹਦੇ 'ਚ ਮਿਲਦੀ ਸੀ, ਠੀਕ ਹੈ ਜੀ।
ਜੀ।
ਜਾਂ ਫਰਲੋ ਦਾ ਮਤਲਬ ਹੁੰਦਾ ਕੋਈ ਖਾਸ ਤੁਹਾਡੀ ਕੋਈ ਮੌਤ ਹੋ ਗਈ ਜਾਂ ਖਾਸ ਕਾਰਨ। ਮੈਂ ਹੈਰਾਨ ਉਹਨੂੰ ਜਨਮ ਦਿਨ ਤੇ ਫਰਲੋ ਮਿਲ ਗਈ, ਕਿਸੇ ਨੂੰ ਜਨਮ ਦਿਨ ਤੇ ਕਹਿੰਦੀ। ਉਹ ਕਿਹੜਾ ਮੁਲਕ ਆ, ਮੈਨੂੰ ਦੁਨੀਆ ਦਾ ਮੁਲਕ ਦਿਖਾ ਦਿਓ, 200 ਦੇ ਕਰੀਬ ਮੁਲਕ ਨੇ, ਇੱਕ ਮੁਲਕ ਦਿਖਾ ਦੇਣ ਵੀ ਇੱਕ ਕੈਦੀ ਨੂੰ ਪੈਰੋਲ ਦੇ ਕੇ ਉਹਦੇ ਨਾਲ ਸਿਕਿਉਰਿਟੀ ਭੇਜੀ ਹੋਵੇ। ਇਹਨੂੰ ਸਿਕਿਉਰਿਟੀ ਕਿਉਂ ਮਿਲਦੀ? ਉਹ ਕਿਹੜਾ ਕੈਦੀ ਆ ਜਿਹੜਾ ਸਤਸੰਗ ਕਰਦਾ ਵੀ? ਸਤਸੰਗ ਤਾਂ ਕਰਦਾ ਨਹੀਂ, ਕਰਦਾ ਤਾਂ ਕੁਸੰਗਤ ਹੀ ਆ ਉਹ। ਉਹ ਕਿਹੜਾ ਇੱਕ ਕੈਦੀ ਦਿਖਾ ਦੇਣ ਸਾਰੀ ਦੁਨੀਆ ਦੇ, ਮੈਂ ਭਾਰਤ ਦੀ ਨਹੀਂ ਗੱਲ ਕਰ ਰਿਹਾ, ਸਾਰੀ ਦੁਨੀਆ ਦੀ ਗੱਲ, ਉਹਨੂੰ ਕਿਉਂ ਮਿਲ ਰਹੀ ਜੀ? ਉਹ ਕੇਵਲ 4 ਵੋਟਾਂ ਦੀ ਖਾਤਰ। ਕਿਉਂ ਤੁਸੀਂ ਇੰਨਾ ਘਾਣ ਕਰਦੇ ਹੋ? ਕਿਉਂ ਦੁਨੀਆ ਦੀ ਬਰਬਾਦੀ ਕਰਦੇ ਹੋ? ਕਿਉਂ ਉਹਨੇ ਕਿਹੋ ਜਿਹੇ ਕੁਕਰਮ ਕੀਤੇ, ਉਹਨੂੰ ਤੁਸੀਂ ਖੁਸ਼ੀ ਨਾਲ ਛੱਡਦੇ ਹੋ? ਉਹਦੇ ਲਈ ਤੁਸੀਂ ਆਪਣਾ ਜੇਲ੍ਹ ਮੈਨੂਅਲ ਹੀ ਚੇਂਜ ਕਰ ਲਿਆ। ਜੇਲ੍ਹ ਮੈਨੂਅਲ ਤੋਂ ਪਹਿਲਾਂ ਪੰਜਾਬ ਦੇ ਮੈਨੂਅਲ ਅਨੁਸਾਰ ਉਹਨੂੰ ਸਿਰਫ ਮਿਲ ਨਹੀਂ ਸਕਦੀ ਪੈਰੋਲ। ਜੇਲ੍ਹ ਮੈਨੂਅਲ ਉਦੋਂ ਬਣਾ ਕੇ 2 ਦਿਨ ਬਾਅਦ ਉਹਨੂੰ ਛੁੱਟੀ ਦੇ ਦਿੱਤੀ।
2 ਦਿਨ, ਤੇ ਪੰਜਾਬ ਦੇ ਵਿੱਚ 42 ਦਿਨ ਦੀ ਆ, ਉਹਨੂੰ 50-50 ਦਿਨ ਦੀ ਛੁੱਟੀ ਦੇ ਦੇਣੀ।
ਇੱਕ ਚੀਜ਼ ਹੋਰ ਪੁੱਛੂੰਗੀ ਮੈਂ ਤੁਹਾਡੇ ਤੋਂ, ਜਿੱਦਾਂ ਸਿਆਸੀ ਪਾਰਟੀਆਂ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਵੀ ਇੱਕ ਮਾਰਚ ਕਰਨ ਜਾ ਰਹੇ ਹੋ, ਲੇਕਿਨ ਨਾਲ ਦੇ ਨਾਲ ਅਕਾਲੀ ਦਲ ਨੇ ਵੀ ਇੱਕ ਮਾਰਚ ਦੀ ਜਿਹੜੀ ਹੈ ਉਹ ਕਾਲ ਦਿੱਤੀ ਹੈ ਕਿ 1 ਫਰਵਰੀ ਤੋਂ ਮਾਰਚ ਹੋਏਗੀ, ਪੰਜਾਬ ਬਚਾਓ ਮਾਰਚ। ਉਹਦੇ 'ਚੋਂ ਕਹਿੰਦੇ ਅਸੀਂ ਬੰਦੀ ਸਿੰਘਾਂ ਦੇ ਮੁੱਦੇ ਨੂੰ ਵੀ ਅੱਗੇ ਲੈ ਕੇ ਆਵਾਂਗੇ। ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਕਿ ਨਾਲ ਖੜੂਗੇ ਅਕਾਲੀ ਦਲ ਦੇ?
ਪਹਿਲਾਂ ਤਾਂ ਉਹਨਾਂ ਨੂੰ ਸਵਾਲ ਕਰੋ ਵੀ ਪੰਜਾਬ ਅੱਜ ਬਚਾ ਰਹੇ, ਬਰਬਾਦ ਕਿਹਨੇ ਕੀਤਾ? ਜਿਹੜੇ ਇਹ ਬੰਦੀ ਸਿੰਘਾਂ ਲਈ ਬੋਲ ਰਹੇ ਆ, ਇਹਨਾਂ ਨੇ ਖੁਦ ਡਾਕਟਰ ਮਨਮੋਹਨ ਸਿੰਘ ਨੂੰ ਲਿਖ ਕੇ ਦਿੱਤਾ ਜੀ ਵੀ ਇਹ ਜਿਹੜੇ ਸਿੰਘ ਰਿਹਾ ਨਹੀਂ ਹੋਣੇ ਚਾਹੀਦੇ, ਇਹ ਅੱਤਵਾਦੀ ਨੇ, ਵੱਖਵਾਦੀ ਨੇ, ਕਾਤਲ ਨੇ। ਇਹਨੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਕਾਤਲ ਕਿਹਾ ਉਸੇ ਅਕਾਲੀ ਦਲ ਦੇ ਪ੍ਰਧਾਨ ਨੇ। ਉਹ ਹੁਣ ਕਿਹੜੇ ਮੂੰਹ ਨਾਲ ਇਹਨਾਂ ਨੂੰ ਛਡਾਉਣ ਦੀ ਗੱਲ ਕਰਦੇ ਜੀ? ਪਹਿਲੀ ਗੱਲ ਤਾਂ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲ ਕਰਦੇ ਕਿਉਂ ਉਹਨਾਂ ਕੋਲ ਅਧਿਕਾਰ ਹੀ ਕੋਈ ਨਹੀਂ। ਪੰਜਾਬ ਬਰਬਾਦ ਕਿਹਨੇ ਕੀਤਾ? ਕਿੰਨੀ ਕੁ ਇੰਡਸਟਰੀ ਆਈ ਹੈ? ਇਹ 20-22 ਸਾਲ ਇਹਨਾਂ ਦਾ ਪਿਤਾ ਸੀਐਮ ਰਿਹਾ, ਇਹ ਡਿਪਟੀ ਸੀਐਮ ਰਿਹਾ, ਹੋਮ ਮਿਨਿਸਟਰ ਰਿਹਾ। ਨਸ਼ੇ ਕਿੱਥੋਂ ਆਏ ਜੀ? ਸਮਗਲਿੰਗ ਕਿੱਥੋਂ ਆਈ? ਗੈਂਗਵਾਰ ਕਿੱਥੋਂ ਸ਼ੁਰੂ ਕੀਤੀ? ਪਹਿਲਾਂ ਨੌਜਵਾਨਾਂ ਨੂੰ ਇਹਨਾਂ ਨੇ ਨਸ਼ੇ ਵੰਡੇ ਇਲੈਕਸ਼ਨ, ਮੁੜ ਕੇ ਕਰਨ ਲੱਗ ਗਏ, ਛੋਟੀ ਬਲੈਕ ਕਰਨ ਲੱਗੇ, ਚੋਰੀਆਂ ਕਰਨ ਲੱਗ ਪਏ, ਫਿਰ ਇਹਨਾਂ ਨੇ ਪਰੇ ਕਰਤੇ। ਇਹ ਹੁਣ ਕਿਹੜੇ ਕਿਹੜੇ ਮੂੰਹ ਨਾਲ ਕਹਿੰਦੇ ਪੰਜਾਬ ਬਚਾਉਣਾ? ਇਹ ਕਿੰਨੀ ਕੁ ਇੰਡਸਟਰੀ ਲਿਆਏ ਆ? ਅੱਜ 250 ਦੇ ਕਰੀਬ ਬੱਚਾ ਡੇਲੀ ਜਾ ਰਿਹਾ, ਉਹਦੇ 'ਚ ਜਿਹੜੇ 2-4 ਬੱਚੇ ਤਾਂ ਹੋਣਗੇ ਜਿਹੜੇ IPS, IAS, IFS ਬਣਨ ਦੀ ਯੋਗਤਾ ਰੱਖਦੇ, ਉਹ ਵੀ ਨਾਲ ਜਾ ਰਹੇ ਨੇ। 28 ਤੋਂ 30 ਹਜ਼ਾਰ ਕਰੋੜ ਰੁਪਈਆ ਸਾਲ ਦਾ ਜਾ ਰਹੇ ਨੇ। ਸਾਡਾ ਸਾਰਾ ਕੁਝ ਬਰਬਾਦ ਕਰਨ ਦਾ ਸਭ ਤੋਂ ਜ਼ਿਆਦਾ ਜਿਹੜਾ ਸਿਹਰਾ ਜਾਂਦਾ ਉਹ ਇਸ ਪਰਿਵਾਰ ਤੇ ਜਾਂਦਾ ਜੀ। ਇਸ ਪਰਿਵਾਰ ਕੋ ਕੋਈ ਅਧਿਕਾਰ, ਅਕਾਲੀ ਦਲ ਕੋਈ ਮਾੜਾ ਨਹੀਂ, ਐਸਜੀਪੀਸੀ ਕੋਈ ਮਾੜੀ ਨਹੀਂ, ਪਰ ਇਹਨਾਂ ਨੇ ਸਾਰਾ ਜਿਹੜੀ ਗੁਰੂ ਨਾਨਕ ਦੀ ਗੋਲਕ ਦੀ ਤੇ ਗੁਰੂ ਨਾਨਕ ਦੀ ਜਿਹੜੀ ਇਹਨਾਂ ਨੂੰ ਤੱਕੜੀ ਦੀ ਤਾਕਤ ਵਰਤੀ ਸੀਗੀ ਮਿਲੀ, ਉਹਦੀ ਇਹਨਾਂ ਨੇ ਕੁਵਰਤੋਂ ਕੀਤੀ ਆ। ਇਹ ਭੁਗਤ ਰਹੇ ਸਜ਼ਾਵਾਂ। ਬੰਦੀ ਸਿੰਘ ਦਾ ਰਿਹਾ ਹੋ ਜੂਗੇ। ਜਿਹੜੀ ਇਹਨਾਂ ਨੂੰ ਸਜ਼ਾ ਮਿਲੀ ਆ ਕਿ ਮਰਨ ਲੱਗਾ ਬੰਦਾ 95 ਸਾਲ ਦੀ ਉਮਰ, ਪੰਜ ਵਾਰੀ ਸੀਐਮ ਬਣਿਆ ਹੋਵੇ ਤੇ ਹਲਕੇ ਤੋਂ ਹਾਰ ਜਾਵੇ, ਇਹਦੂ ਨਮੋਸ਼ੀ ਦੀ ਕੀ ਗੱਲ ਹੋ ਸਕਦੀ?
ਬਿਲਕੁਲ, ਅਸੀਂ ਗੱਲਬਾਤ ਕਰ ਰਹੇ ਸੀਗੇ ਸਰਦਾਰ ਪਾਲ ਸਿੰਘ ਫਰਾਂਸ ਜੀ ਦੇ ਨਾਲ। ਹੁਣ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਹੋਰ ਕਾਲ ਦਿੱਤੀ ਗਈ ਹੈ, ਜਿਹੜੀ ਲੋਕਲ ਹੋਏਗੀ, ਮਾਰਚ ਉਹ ਕੀਤੀ ਜਾਏਗੀ। ਲੋਕਾਂ ਨੂੰ ਵੀ ਸੱਦਾ ਦਿੱਤਾ ਗਿਆ ਕਿ ਜਿਹੜੇ ਲੋਕ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਜਾਏਗੀ, ਲੇਕਿਨ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਦੱਸਿਆ ਜਾਏਗਾ ਕਿ ਕੌਮੀ ਇਨਸਾਫ ਮੋਰਚੇ ਦੀਆਂ ਅਸਲ ਮੰਗਾਂ ਹੈ ਕੀ। ਕੈਮਰੇ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.